ਗੱਭਰੂ, ਇੱਧਰ ਅਮਨਾ ਠੇਕੇਦਾਰ ਸਾਡਾ। ਲਓ ਜੀ।
ਠੀਕ ਠਾਕ ਬਾਈ।
ਕੀ ਹਾਲ ਨੇ?
ਬਹੁਤ ਵਧੀਆ ਜੀ, ਤੁਸੀਂ ਦੱਸੋ।
ਤੇ ਫੌਜ ਆਪਣੀ?
ਫੌਜ ਆਉਂਦੀ ਹੈ ਜੀ।
ਬਾਹਲੇ ਦਿਨ ਹੋ ਗਏ ਸੀ ਵੀਡੀਓ ਸਟਾਰਟ ਕਰੀ ਨਹੀਂ ਸੀ, ਉਲਝੇ ਰਹੇ ਹੋਰ ਪਾਸੇ।
ਉਹ ਅੱਜ ਉਹ ਠੇਕੇਦਾਰ ਨਵਾਂ ਆ ਗਿਆ ਜੀ।
ਆਓ ਠੇਕੇਦਾਰ ਸਾਡਾ ਨਵਾਂ ਆ ਗਿਆ। ਇਹ ਕੰਜਰ ਦਾ ਐਡਾ ਧੋਖੇਬਾਜ਼ ਠੇਕੇਦਾਰ ਸਾਡੇ ਨਾਲ, 4 ਦਿਨ ਆਏ ਨਹੀਂ ਲਾ ਹੁਣ ਗੱਲ ਕਰਕੇ।
ਪਹਿਲਾਂ ਤਾਂ ਇਹਨੂੰ ਬੰਨੋ ਜੀ।
ਬੰਨਣਾ ਪਊ ਇਹਨੂੰ, ਬੰਨੀਏ ਤੇ ਹੂਰਾਂ ਹੂਰੇ ਪੈਣ। ਅਸਲ ਵਿੱਚ ਠੇਕੇਦਾਰ ਬਣਦਾ ਨਹੁੰ ਬਣਾ ਕੇ ਜਾਤਾ, ਨਹੁੰ ਇਹਨੇ ਬਣਾਏ ਨਹੀਂ।
ਉਹ ਇਹਨੇ ਬਣਾਈ ਨਹੀਂ।
ਹਾਂ, ਇਹਨੇ ਮੌਰ ਬਣਾ ਕੇ ਬਣਨਾ ਪੂਰੀ ਪੱਟ ਦੀ।
ਜਾਂ ਡਾਂਗ ਬਣਾਵਾਂ ਜੀ ਮੈਂ ਤੁਹਾਨੂੰ? ਮੈਂ ਡਾਂਗ ਬੰਨਤਾ ਜੀ ਪੂਰੀ, ਹਨਾ ਜੀ?
ਹਾਂ,
ਪੰਜ ਚਾਰ ਦਾ ਚੱਲ ਜੂ ਇੰਨਾ ਕੰਮ।
ਕੰਜਰ ਦਾ ਲੈ ਕੇ ਠੇਕਾ 5 ਦਿਨ ਪਿੰਡ ਹੀ ਬਹਿ ਗਿਆ।
ਹਾਂ ਜੀ।
ਇਹੋ ਜਿਹਾ ਧੱਕਾ ਕਰ ਗਿਆ ਸਾਡੇ ਨਾਲ ਇਹ।
ਉਰੇ ਆਓ ਇੱਧਰ, ਤੇਰੀ ਪੇਚੀ ਪਈ ਆ।
ਜੀ ਸਤਿ ਸ਼੍ਰੀ ਅਕਾਲ ਜੀ, ਆਜੋ ਮਿਲਦੇ ਆ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਦੇ ਨਾਲ। ਤੇ ਲਓ ਜੀ, ਦਿਨ ਹੋ ਗਏ ਸੀ ਕਈ ਤੇ ਵੀਡੀਓ ਬਣਾਈ ਨਹੀਂ ਸੀ ਆਪਾਂ, ਤੇ ਅੱਜ ਮੈਂ ਕਿਹਾ ਕਰਦੇ ਆ ਸ਼ੁਰੂ ਵੀਡੀਓ ਹੁਣ ਹੌਲੀ ਹੌਲੀ, ਠੀਕ ਹੈ ਨਾ ਜੀ। ਤੇ ਇਹ ਜਿਹੀਆਂ ਗੱਲਾਂ ਬਾਤਾਂ ਤੇ ਗੱਭਰੂ ਨਾਲ ਮਿਲਾਉਣੇ ਤੁਹਾਨੂੰ। ਪੋਰਸ਼ਨ ਹੋ ਗਿਆ ਸਾਰਾ ਰੈਡੀ, ਤੁਹਾਨੂੰ ਦਿਖਾਉਣੇ ਆਪਾਂ, ਠੀਕ ਹੈ ਨਾ। ਜਾਲੀ ਜੂਲੀ ਲਾ ਕੇ ਕਿਹੋ ਜਿਹਾ ਬਣਾਤਾ ਅਮਨੇ ਨੇ, ਤੇ ਫਿਰ ਦੱਸਿਓ ਤੁਸੀਂ ਕਮੈਂਟ ਕਰਕੇ ਕੰਮ ਕਿਹੋ ਜਿਹਾ ਆਪਣੇ ਅਮਨੇ ਦਾ, ਠੇਕੇਦਾਰ ਦਾ, ਠੀਕ ਹੈ ਜੀ। ਧੁੱਪ ਵੀ ਪੈਂਦੀ ਹੈ ਸਾਹਮਣੇ ਪਾਸੋਂ ਤੇ ਦਿਖਾਉਣਾ ਤੁਹਾਨੂੰ। ਲਓ ਜੀ, ਆਹ ਬਣਾਤਾ ਇਹਨੇ ਫਰੰਟ ਐਲੀਵੇਸ਼ਨ ਇਹਦਾ, ਆਹ ਰਹਿ ਗਿਆ ਕੱਲਾ ਪਲਾਸਟਰ, ਉਹ ਪਰਲਾ ਪਾਸਾ ਵੀ ਹੋ ਗਿਆ, ਠੀਕ ਹੈ ਨਾ। ਤੇ ਕੰਮ ਦਾ ਤੁਸੀਂ ਕੀੜੇ ਕੱਢਦਾ ਦਾ ਮੁੰਡਾ, ਬਾਕੀ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ। ਤੇ ਇਹ ਐਕਚੁਅਲੀ ਹੈਗੇ ਆਪਣੇ ਫਲੈਟ ਡਾਕਟਰ ਵੈਟਰਨਰੀ ਵਾਲਿਆਂ ਵਾਸਤੇ, ਠੀਕ ਹੈ ਨਾ ਜੀ। ਇਹ ਦੋ ਫਲੈਟ ਆ, ਇੱਕ ਇੱਧਰਲੇ ਪਾਸੇ ਆ, ਇੱਕ ਉਹ ਪਰਲੇ ਪਾਸੇ ਆ। ਇਹ 2 BHK ਦੇ ਆ ਦੋਨੇ, ਠੀਕ ਹੈ ਜੀ। ਹਜ਼ਾਰ ਹਜ਼ਾਰ ਸਕੁਅਰ ਫੁੱਟ ਦੇ ਆ ਇਹ। ਤੇ ਪਹਿਲਾਂ ਕਦੇ ਜੇਕਰ ਹੋਇਆ ਵੀ ਨਹੀਂ ਤਾਂ ਤੁਹਾਨੂੰ ਦੱਸਿਆ ਵੀ ਨਹੀਂ। ਤੇ ਇੱਥੇ ਆ ਹੁਣ, ਤੇ ਇਹ ਸਾਰਾ ਡਾਕਟਰਾਂ ਵਾਸਤੇ ਹੈ ਤਾਮਝਾਮ, ਠੀਕ ਹੈ ਨਾ ਜੀ, ਐਜ਼ ਏ ਰੈਂਟ ਵਾਸਤੇ। ਤੇ ਜੇ ਕਿਸੇ ਨੂੰ ਕੋਈ ਲੋੜ ਹੈ ਐਜ਼ ਏ ਰੈਂਟ ਵਾਸਤੇ ਰਹਿਣ ਨੂੰ ਪ੍ਰਾਪਰਟੀ ਸਾਰਾ, ਇੱਧਰ ਆ ਕਾਰ ਪਾਰਕਿੰਗ ਆ ਗਈ ਸਾਰੀ, ਠੀਕ ਹੈ ਜੀ। ਆ ਇੱਥੇ ਘਾਹ ਘੂਹ ਲਾ ਕੇ ਸਾਰਾ ਵਧੀਆ ਬਣਾ ਦੇਂਗੇ। ਉਹ 1 BHK ਦੇ ਜਿਹੜੇ ਸਾਹਮਣੇ ਆਹ 1 BHK ਕਰ ਦਿਆਂਗੇ। ਆਹ ਘਾਹ ਘੂਹ ਲਾ ਕੇ ਤੇ ਸਾਰਾ ਤੇ ਤਾਮਝਾਮ ਸੋਹਣਾ ਬਣਾ ਦਿਆਂਗੇ। ਬਸ ਅੱਜ ਤੋਂ 10 ਦਿਨਾਂ ਨੂੰ ਦੇਖੋਗੇ ਰੰਗਤ ਹੋਰ ਹੀ ਹੋਊ। ਇੱਥੇ ਬੂਟੇ ਬਾਟੇ ਲੱਗਣਗੇ ਸਾਰੇ, ਫੋਸਟਲ ਪਾਮ ਲੱਗ ਜਾਣਗੇ ਇੱਥੇ ਸਾਰੇ, ਠੀਕ ਹੈ ਨਾ। ਤੇ ਇੱਥੇ ਲੱਗ ਜੂ ਬੈਡਮਿੰਟਨ ਦਾ ਨੈੱਟ, ਆ ਚੱਕ ਦਿਆਂਗੇ ਸਾਰਾ ਤਾਮਝਾਮ, ਠੀਕ ਹੈ ਜੀ। ਤੇ ਇਹੋ ਜਿਹੀ ਗੱਲਬਾਤ ਹੈ। ਉਹ ਸਾਹਮਣੇ ਲੱਗੂ ਵਾਲੀਬਾਲ ਦਾ, ਉਹ ਵਾਲੀਬਾਲ ਦਾ ਨੈੱਟ ਲਾ ਦੇਣਾ ਉੱਥੇ, ਤੇ ਉਹ ਤਾਂ ਹੀ ਕਰਾਹ ਕੂਹ ਲਾ ਕੇ ਸਾਰਾ ਸਾਫ਼ ਕਰਕੇ ਸੋਹਣਾ ਬਣਾਤਾ, ਠੀਕ ਹੈ ਨਾ ਜੀ। ਇਹੋ ਜਿਹੀਆਂ ਗੱਲਾਂ ਬਾਤਾਂ ਦੇਖੋਗੇ ਮੈਂ ਕਿਹਾ 10 ਦਿਨਾਂ ਨੂੰ ਤੁਸੀਂ, ਬਸ ਦਿਨ ਦੱਸ ਦੇ ਦਿਓ ਸਾਨੂੰ ਕਿੰਨੇ ਆਵਣੇ। ਬਹੁਤ ਹੈ 10 ਤਾਂ ਹੈ?
ਦਸ ਦਾ ਬਹੁਤ ਆ ਜੀ, ਬਹੁਤ ਆ ਜੀ 10 ਦਾ।
ਹਾਂ, 10 ਤਾਂ ਮੇਰੇ ਹਿਸਾਬ 'ਚ ਬਹੁਤ ਆ।
ਅੱਜ ਫਰੰਟ ਕੱਢ ਦਾਂਗੇ ਜੀ ਅੱਜ।
ਅੱਜ ਆਹ ਓਕੇ ਹੈ, ਬਸ ਆਹ ਰਹਿ ਗਏ ਇਕੱਲੇ ਕੌਲੇ ਰਹਿ ਗਏ ਆਪਣੇ ਥੱਲੜੀ ਉਹ, ਹਾਂ ਉੱਥੇ ਡਿਜ਼ਾਈਨਿੰਗ ਬਣਨੀ ਆ, ਹਾਂ ਜਿਹੜੀ ਆਹ ਨਾ ਇੱਥੇ ਡਿਜ਼ਾਈਨਿੰਗ ਬਣਨੀ ਆ, ਇਹ ਤਾਂ ਖੁੰਝੇ 'ਚ ਰੱਖਿਆ ਸੀ।
ਹਾਂਜੀ ਹਾਂਜੀ, ਸਾਰਾ ਫਰੰਟ ਕੱਢ ਦਾਂਗੇ। ਆਹ ਥੱਲੇ ਡਿਜ਼ਾਈਨਿੰਗ ਥੱਲੇ ਆ ਜੀ ਆਹ ਅੱਜ ਉਹ ਡਿਜ਼ਾਈਨਿੰਗ ਬਣਾ ਦਾਂਗੇ। ਹਾਂਜੀ,
ਇਹ ਤੁਸੀਂ ਦੇਖੋ ਜਦੋਂ ਬਣਾਤੇ ਸਾਡੇ ਅਮਨੇ ਨੇ।
ਇਹਦੇ ਵਿੱਚ ਫੁੱਲ ਲਾਵਾਂਗੇ ਜੀ ਫਿਰ ਦੁਬਾਰਾ, ਗਮਲਾ ਲਾ ਕੇ ਗਮਲੇ ਲੱਗਦੇ ਕਰ ਦਾਂਗੇ ਜੀ ਇੱਥੇ।
ਆਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ, ਰੋਂਦੀ ਮਰ ਜਾਏਗੀ ਅਮਨਾ ਠੇਕੇਦਾਰ ਨਹੀਂ ਸਿਆਉਣਾ। ਇਹੋ ਜਿਹੀਆਂ ਗੱਲਾਂ ਅਮਨੇ ਦੀਆਂ।
ਆਹ ਦੇਖੋ ਜੀ, ਇੱਥੋਂ ਡਿਜ਼ਾਈਨਿੰਗ ਤਿਆਰ ਕਰ ਦਾਂਗੇ ਆਪਾਂ। ਆਹ ਜੀ, ਆਹ ਰੈਂਪ ਆਪਾਂ ਇੰਨਾ ਲਾਵਾਂਗੇ ਵਿੱਚ, ਆਹ ਵਿੱਚ ਦੱਬ ਦਾਂਗੇ ਜੀ।
ਇਹ ਰੈਂਪ ਵਿੱਚ ਦੱਬ ਦੇਗਾ, ਠੀਕ ਹੈ
ਆਹ ਇੱਧਰੋਂ ਆਹ ਕਵਰ ਕਰ ਦਾਂਗੇ ਇੱਥੇ ਤੱਕ, ਆਹ ਇੰਨਾ ਬਣਾ ਦਾਂਗੇ।
ਠੀਕ ਹੈ, ਖਜੂਰਾਂ ਲਵਾ ਦੇਗਾ ਇੱਥੇ।
ਹਾਂਜੀ, ਇੱਥੇ ਪੇੜ
ਕਿਆ ਬਾਤ ਹੈ, ਕਿਆ ਬਾਤ ਹੈ।
ਉਧਰ ਲੱਗੇ ਇੱਥੇ।
ਬਾ ਡਾਕਟਰ ਨਹੀਂ ਕੋਈ ਕਹੇ ਨਾ ਆਪਾਂ ਨੂੰ ਵੀ ਇੱਥੇ ਸੋਹਣਾ ਨਹੀਂ ਲੱਗ ਰਿਹਾ।
ਨਹੀਂ ਜੀ ਨਹੀਂ, ਬਹੁਤ ਸੋਹਣਾ ਲੱਗੂਗਾ ਇਹ।
ਹਾਂ, ਆ ਸ਼ੀਸ਼ੇ ਸ਼ੂਸ਼ੇ ਵੀ ਆ ਜਾਣਗੇ ਅੱਜ। ਬਸ ਪਰਲਾ ਪੋਰਸ਼ਨ ਤਿਆਰ ਆ ਇਸ 1 ਤਰੀਕ ਤੋਂ। ਤੇ ਹਾਂ, ਆ ਵੀ ਤਿਆਰੀ ਹੈ ਵੈਸੇ, ਫਰਸ਼ ਸਾਰਾ ਫਲੋਰ ਸਾਰਾ ਲੱਗ ਗਿਆ, ਬਾਹਰਲਾ ਰਹਿ ਗਿਆ ਬਰਾਂਡੇ ਵਾਲਾ।
ਆਹ ਵੀ ਤਿਆਰ ਹੀ ਹੈ ਜੀ ਬਸ।
ਅੱਜ ਫਲੋਰ ਲਵਾ ਦਿਆਂਗੇ ਅਸੀਂ ਖਿੱਚ ਕੁੱਚ ਕੇ।
ਉਹ ਆ ਵੀ ਜੰਗਲੀ ਆ। ਜੰਗਲੀ ਕਹਿੰਦਾ ਮੇਰੇ ਵਰਗੇ ਹੈ ਨਹੀਂ, ਮੈਂ ਕਿਹਾ ਮੇਰੇ ਵਰਗਾ ਤੂੰ ਬਣ ਵੀ ਨਹੀਂ ਸਕਦਾ।
ਆਹਾ, ਲਓ ਜੀ, ਬੰਦੇ ਚੱਕ ਲੈ ਟੂਬਾ ਟੱਲੇ ਸਾਰੇ, ਕੰਮ ਨੌ ਤੇ ਆ ਪੂਰਾ।
ਤੇ ਹੁਣ ਸਰਪੰਚ ਨੂੰ ਬੁਲਾਓ ਪਿੱਛੋਂ ਵਾਲੇ ਨੂੰ।
ਹਾਂ, ਹੁਣ ਤਾਂ ਸਰਪੰਚ ਦੀ ਦੇਰੀ ਆ। ਇੱਧਰ ਰਾਜਸਥਾਨੀ ਲਈ ਫਿਰਦਾ ਨਵਾਂ ਸਪਲੈਂਡਰ, ਦਿਨ ਇਹਦੇ ਚੰਗੇ ਆ ਹਲੇ। ਉਹ ਫੌਜੀ ਆ ਗਏ ਸਾਡੇ ਰਾਜਗੜ੍ਹ ਵਾਲੇ, ਕੀ ਹਾਲ ਨੇ? ਇਹ ਅੱਡ ਗਰਦ ਠਾਉਂਦੇ ਆ ਹੈ ਉੱਥੇ। ਹਾਂ, ਇੱਥੇ ਧਰ ਦੋ ਬਸ, ਅੱਜ ਆਉਂਦਾ ਉਹ ਸਰਪੰਚ, ਚੰਬੇੜ ਦਿਆਂਗੇ ਨਾਲ। ਜਾਂ ਉੱਥੇ ਧਰ ਦੇ ਰਸੋਈ ਚ, ਹਾਂ ਕਿਚਨ ਚ, ਜਿਹੜੀ ਪ੍ਰੋਫੈਸਰ ਵਾਲੀ ਆ। ਗੁਰਦਾਸ ਬਾਈ, ਕੀ ਹਾਲ ਨੇ, ਕਿਵੇਂ ਹੋ? ਇਹ ਆਓ ਟੇਕਤਾ ਮੱਥਾ ਤੇ ਹੁਣ ਦੇਖੋ ਕੰਮ ਚੱਲਦਾ ਫਿਰ। ਵਧੀਆ ਗੁਰਦਾਸ ਬਾਈ, ਤੁਸੀਂ ਸੁਣਾਓ। ਤੇ ਅੰਦਰ ਆਉਣੇ ਆ ਫਿਰ ਤੁਹਾਡੇ ਕੋਲ ਦਿਖਾਉਣਾ ਦਰਸ਼ਕਾਂ ਨੂੰ, ਆਪਣਿਆਂ ਨੂੰ, ਮਿੱਤਰ ਪ੍ਰੇਮੀਆਂ ਨੂੰ, ਸਾਰਿਆਂ ਨੂੰ ਕੀ ਮਾਹੌਲ ਹੈ। ਲਓ ਜੀ, ਚੌਂਪਰ ਕਹਿੰਦੇ ਆਉਣ ਸਾ ਸੁੱਕੀਆਂ ਲੱਕੜਾਂ ਨੂੰ ਚੁੰਬੜ ਗਏ। ਲਓ ਇੱਧਰ ਮੱਝਾਂ ਵਾਲਾ ਕਰ ਦਿਆਂਗੇ ਅੱਡ, ਸਾਰਾ ਤਾਮ ਝਾਮ ਹੈ।
ਮੈਂ ਤਾਂ ਹੱਥ ਸਾਰਾ ਕੋਲ ਜੀ।
ਹੈਂ
ਤਾਂ ਪਾਵਾਂਗੇ ਰੱਸਾ।
ਤਾਂ ਰੱਸਾ ਪਾ ਕੇ ਜਰਾਕਾ ਪਾ ਦਿੰਦੇ ਬਸ। ਤੇ ਆਹ ਕੰਧ ਇੱਥੋਂ ਕਰ ਦਿਆਂਗੇ ਬੰਦ ਆਪਾਂ ਇਹ, ਠੀਕ ਹੈ ਨਾ? ਉਧਰਲੇ ਪਾਸੇ ਸਾਰਾ ਅਲੱਗ ਪੋਰਸ਼ਨ।
ਕਰ ਦੋ ਨਾ ਕੁਝ ਕਰਦਾ ਬਾਈ, ਸੁਣਾਈ ਜਾਂਦੀ ਹੈ।
ਤੇ ਦੁੱਧ ਕਰਦਾ ਏ ਨਹੀਂ ਤਾਂ ਤੂੰ ਵੀ ਕਹੇ ਤੇ ਦੁੱਧ ਕਰਦਾ ਏ ਬੰਦ ਕੇ।
ਇੱਧਰ ਇੱਧਰ ਇਹ ਨਹੀਂ ਹਟਦੀ, ਡਾਕੂ ਬਣੀ ਫਿਰਦੀ ਆ ਸੁਨੀਤਾ। ਦੁੱਧ ਕਰ ਦਿਆਂਗੇ ਬੰਦ। ਹਾਂ, ਮੋਟੀ ਪਾ ਰਹੀ, ਹਾਂ ਇਹ ਖਾਊ। ਬਾਹੂਬਲੀ ਜੀ ਚੁੰਬੜ ਗਏ।
ਤੜਕੇ ਲੈ ਲਿਆ, ਕਹਿੰਦਾ ਮੁੰਡਾ ਨੇ ਬਜਰੰਗ ਬਲੀ ਦਾ ਨਾਮ ਤੇ ਮਹਿਮਾ ਜੀ
ਹਾਂ, ਤੇ ਇੱਧਰ ਲੈਮੂ ਸਿੱਟਣ ਲੱਗਿਆ ਕਹਿੰਦੇ ਸੁੱਕਾ। ਚਲੋ ਇੱਧਰ ਆਵਣਾ ਜੀ, ਚਲੋ ਲੱਗਾ ਹਿੱਲਣ ਲੱਗਾ ਪੜਾਕੇ ਪਾਉਣ। ਚਲੋ
ਰੱਸਾ ਹੀ ਪਾ ਲਿਆ ਪੜਾਕੇ।
ਖੜਦਾ ਓਏ, ਖੜਦਾ। ਮਿੱਤ ਕੇ ਜ਼ੋਰ ਮਾਰੋ ਨਾ। ਹਾਂ, ਤਿੰਨੇ ਰੱਸੇ ਜੋੜ ਦੋ, ਮਿੱਤ ਕੇ ਜ਼ੋਰ। ਪੂਰਾ ਬੈਕ ਜਾ ਵੜਨ ਦਿਆ ਕਰੋ, ਜਦੋਂ ਬੈਕ ਜਾਂਦਾ ਨਾ, ਬੈਕ ਜਾ ਵੜਨ ਦਿਆ ਕਰੋ। ਜਦੋਂ ਬੈਕ ਜਾਂਦਾ, ਬੈਕ ਜਾਣ ਦਿਆ ਕਰੋ।
ਇਹ ਚੱਲ ਬਈ, ਪਾਸੇ ਹੋ ਜਾ।
ਲੱਗ ਗਿਆ ਸਾਹ ਜਿਹਦਾ ਭਰਨ। ਨਿੰਮ ਤਾਂ ਬੋਦਾ ਹੀ ਹੈ। ਹਾਂ, ਐ ਨੂੰ ਹੋ ਜੋ।
ਇਹਨੇ ਵੀ ਜਨਮ ਲੈਤਾ, ਇਹਨੇ ਵੀ ਜਨਮ ਲੈਤਾ।
ਹੈਂ, ਹਾਂ, ਜਨਮ ਲਿਆ ਵੀ ਪਤਾ ਕੰਧ ਦੀ ਨਿਉਂ ਚ।
ਜਨਮ ਨਵਾਂ ਦਵਾਵਾਂਗੇ ਇਹਨੂੰ। ਇੱਧਰ ਨੂੰ ਆਓ, ਇੱਧਰ ਨੂੰ।
ਚੱਲ ਚੱਲ, ਲੱਗਦਾ ਕੱਲਾ ਹੀ ਲਊਗਾ। ਸ਼ਾਬਾਸ਼ ਇਹਦੀ ਤੂੰ, ਬਾਕੀ ਦੇ ਹੈ ਨਹੀਂ ਕਰਮਾ। ਸ਼ਾਬਾਸ਼ ਇਹਦੀ। ਚੱਲ ਉਹਨੇ ਮਾਰ ਜ਼ੋਰ ਮਾੜਾ ਜਿਹਾ ਗਿਆ ਤਾਂ।
ਚੱਲ ਆਪਣੇ ਵੀ ਮਾਰ ਤੂੰ।
ਇਧਰੋਂ ਕੱਢਣਾ ਪਊਗਾ।
ਐ ਲੱਗ ਗਿਆ ਝੂਟੇ ਦਾ ਦਿਨ। ਓਏ ਛਾਵਾ, ਬੱਲੇ ਬੱਲੇ।
ਭਾਂ ਨਾ ਖਾਦਾ ਤਾਂ ਫੇਰ ਜਾਣੀ।
ਕੱਲਿਆ ਦਾ ਸੀ ਲਾਏ ਦੇਖੀ, ਇੱਕ ਇੱਕ ਫੋਨ, ਇੱਕ ਕੰਨ ਨਾਲ ਮੋਬਾਈਲ ਲਾ ਕੇ ਸਿੱਟਤਾ ਕੰਜਰ ਦੇ ਨੇ ਇੱਕ ਹੱਥ ਨਾਲ ਹੀ ਹੁਣ।
ਹਾਂਜੀ ਹਾਂਜੀ, ਕੰਮ ਤੇ ਉੱਥੇ ਹਜੇ।
ਹੈਂ, ਲਓ ਜੀ, ਦਾ ਦੇ ਤੋਤੇ ਕਹਿੰਦੇ ਬਾਹੂਬਲੀ ਸਿੰਘਾਂ ਨੇ।
ਬੰਦੇ ਆ ਗੈਰੀ ਬਾਈ ਵੱਲੋਂ ਨਾਮ ਆਇਆ ਜੀ।
ਅੱਜ ਤੱਕ ਕੰਡਾ ਲਾ ਲਾਂਗੇ ਇੱਧਰ ਨਾ ਤਾਰ ਤੂਰ ਕੱਢਾਂਗੇ ਇੱਧਰ।
2000 ਰੁਪਏ ਨਿੰਮ ਫੜਾਈ।
ਇਹਦੇ ਇੱਧਰ ਲਿਖਦੇ।
ਗੱਭਰੂ ਚੋਬਰ ਰੈਡੀ ਆ, ਖੀਰ ਤੇ ਅੱਜ ਕੰਮ। ਲੈ ਵੀ ਲਾਸਟ ਆ ਜੇ ਇੱਧਰ ਦੇਣਾ ਹੈ।
ਫੋਨ ਲਾ ਕੇ ਹਨਾ, ਫਿਰ ਕੀ ਕਰੇ ਨਾ ਸੀ।
ਇਹ ਗੁਰਦੁੱਬਾ ਗੈਂਗ ਜੀ, ਅੱਜ ਖੀਰਲਾ ਦੇਣਾ ਇੱਧਰ ਬਸ।
ਹਾਂਜੀ ਹਾਂਜੀ।
ਲਓ, ਇਧਰੋਂ ਪਾਲਾ ਵੀ ਬਾਹਰ ਨਿਕਲਿਆ ਆ, ਪਾਲਾ ਜਲਾਲ ਦਾ ਰਹਿ ਗਿਆ ਮਾੜਾ ਜਿਹਾ ਬਰਾਂਡਾ ਕੱਲਾ, ਠੀਕ ਹੈ। ਆਮਣੇ ਦਾ ਰਹਿ ਗਿਆ ਕੱਲਾ ਆ ਇੰਨਾ ਇੰਨਾ। ਤੇ ਰੈਂਟ ਲਈ ਕਮਰੇ, ਆਪਣਾ ਏਰੀਆ ਸਾਰਾ ਤਿਆਰ ਹੈ, ਫਲੈਟ ਆ ਇੱਧਰਲਾ ਤਾਂ। ਜਿਹੜਾ ਕੋਈ ਲੈਣਾ ਚਾਹੁੰਦਾ ਜੀ ਸੱਦ ਕੇ ਤੇ ਕਮੈਂਟ 'ਚ ਦੱਸ ਦਿਓ ਮੇਰਾ ਵੀਰ। ਤੇ ਫੈਮਿਲੀ, ਸਿੰਗਲ, ਜਿਵੇਂ ਵੀ 2 BHK ਵਾਲਾ ਰੈਡੀ ਆ, ਸਾਰੀ ਫੈਸਿਲਿਟੀ, 24 ਘੰਟੇ ਲਾਈਟ, ਖੁੱਲਾ ਵਾਤਾਵਰਨ, ਖੁੱਲੀਆਂ ਹਵਾਵਾਂ, ਫਰੈਸ਼ ਏਅਰ, ਠੀਕ ਹੈ। ਤੇ ਬਾਕੀ ਫਰਨੀਚਰ ਚਾਹੀਦਾ, ਅਨਫਰਨੀਚਰ ਦਾ ਜਿਵੇਂ ਚਾਹੀਦਾ, ਜੋ ਫੈਸਿਲਿਟੀ ਚਾਹੀਦੀ ਹੈ, ਹਰ ਚੀਜ਼ ਅਵੇਲੇਬਲ ਆਪਣੇ ਕੋਲੇ। ਇਹੋ ਜਿਹੀਆਂ ਗੱਲਾਂ ਬਾਤਾਂ ਤੇ ਇਹ ਮਾਹੌਲ ਆ। ਬਸ 5-7 ਦਿਨ ਚ ਸਾਰਾ ਕੰਮ ਕੰਪਲੀਟ ਹੈ, ਤਕਰੀਬਨ ਡਨ ਹੈ। ਲਓ ਜੀ, ਹੋ ਗਿਆ ਟੀ ਟਾਈਮ। ਆਓ ਪੱਪਾ ਬੈਲੀ ਸਾਡਾ ਚਾਹ ਨੂੰ ਚੁੰਬੜਿਆ ਉਧਰ ਨਾਲ ਨਿੱਕਾ ਫੱਫਾ ਹੈ ਨਿੱਕਾ। ਤੇ ਆਜੋ ਅੰਦਰਲੇ ਪਾਸੇ ਵੀ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਕੀ ਰੰਗ ਤੇ ਕੀ ਮਾਹੌਲ ਆ। ਇਧਰੋਂ ਲੱਗੇ ਪਏ ਰਾਜਗੜ੍ਹ ਵਾਲੇ ਮੁੰਡੇ ਚੋਬਰ ਕਹਿੰਦੇ। ਅੰਦਰ ਚੱਲ ਤੇ ਚਾਹ ਦਾ ਕੱਪ ਚੱਲ ਰਿਹਾ, ਚਾਹ ਪੀ ਕੇ ਫਿਰ ਤੁਹਾਨੂੰ ਬੜਾ ਗੇੜਾ ਦਿੰਦੇ ਹਾਂ। ਹੁਣ ਚਾਹ ਪੀ ਲਈ ਆਰਾਮ ਦਾ ਇੰਨਾ ਬਹਿ ਕੇ। ਕੀ ਚੜਦਾ? ਗੁੱਸਾ ਚੜਦਾ ਤੈਨੂੰ? ਗੁੱਸਾ ਤੇਰਾ ਲਾ ਦਿੰਨੇ ਆ।